ਲੁਧਿਆਣਾ ਦੇ ਸੱਗੋ ਚੌਂਕ ਵਿਖੇ ਨਗਰ ਨਿਗਮ ਵੱਲੋਂ ਨਿਯਮਾਂ ਦੀ ਉਲੰਘਣਾ ਕਾਰਨ ਤੋੜੇ ਗਏ ਦੁਕਾਨਾਂ ਦੇ ਸ਼ਟਰ ਦੇ ਮਾਮਲੇ ਦੀ ਸਿਆਸਤ ਗਰਮਾ ਗਈ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਗੁਰਪ੍ਰੀਤ ਗੋਗੀ ਵੱਲੋਂ ਇੱਕ ਵਾਰ ਫਿਰ ਤੋਂ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਨਿਸ਼ਾਨੇ ਤੇ ਲਿਆ ਹੈ। ਇਸ ਮੌਕੇ ਤੇ ਪਹੁੰਚੇ ਗੁਰਪ੍ਰੀਤ ਗੋਗੀ ਨੇ ਦੋਸ਼ ਲਾਇਆ ਕਿ ਕੈਬਨਿਟ ਮੰਤਰੀ ਆਸ਼ੂ ਉਹਨਾਂ ਨਾਲ ਖੁੰਦਕ ਕੱਢਣ ਵਾਸਤੇ ਉਹਨਾਂ ਦੇ ਸਮਰਥਕਾਂ ਨੂੰ ਨਿਸ਼ਾਨਾ ਬਣਾ ਰਹੇ ਹਨ। ਅਜਿਹਾ ਕਰਕੇ ਗਰੀਬਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਲੇਕਿਨ ਉਹ ਪਿੱਛੇ ਨਹੀਂ ਹਟਣ ਵਾਲੇ ਅਤੇ ਆਉਂਦੇ ਦਿਨਾਂ ਵਿੱਚ ਕੈਬਨਿਟ ਮੰਤਰੀ ਨਾਲ ਜੁੜੇ ਹੋਰ ਵੀ ਖੁਲਾਸੇ ਕਰਨਗੇ।
ਮਾਮਲਾ ਕੁਛ ਨਹੀਂ ਜੀ, ਮੈਂ ਬਸ ਆਹ ਛੋਟੀ ਜਿਹੀ ਦੁਕਾਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ, ਉਹ ਆ ਕਾਰਪੋਰੇਸ਼ਨ ਵਾਲੇ ਸਵੇਰੇ ਆ ਕੇ ਢਾਹ ਗਏ ਜੀ।
ਕੀ ਕੀ ਕਿਹਾ ਉਹਨਾਂ ਨੇ, ਕਿਉਂ ਢਾਏ? ਕੋਈ ਵਜ੍ਹਾ ਦੱਸੀ?
ਕੁਛ ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ, ਕੁਛ ਵੀ ਨਹੀਂ ਜੀ, ਕੋਈ ਗੱਲਬਾਤ, ਕੋਈ ਕੁਛ ਨਹੀਂ।
ਇਸ ਤੋਂ ਪਹਿਲਾਂ ਕੋਈ ਨੋਟਿਸ ਤੁਹਾਡੇ ਕੋਲ ਆਇਆ?
ਬਸ ਇਹਨੂੰ ਤਾਂ ਡੇਢ ਮਹੀਨੇ ਦੇ ਕਰੀਬ ਹੋ ਗਿਆ।
ਇਹ ਸ਼ਟਰ ਲਵਾਇਆ ਤੁਸੀਂ ਕਦੋਂ ਸੀ? ਡੇਢ ਮਹੀਨੇ ਦੇ ਕਰੀਬ ਹੋ ਗਿਆ ਤੇ ਕੋਈ ਨੋਟਿਸ ਨਹੀਂ, ਕੋਈ ਤੁਹਾਨੂੰ ਕੋਈ ਸੂਚਨਾ ਨਹੀਂ, ਵਿਦਆਊਟ।
ਕੁਛ ਨਹੀਂ ਜੀ, ਕੁਛ ਵੀ ਨਹੀਂ ਜੀ।
ਸਵੇਰੇ ਕਿੰਨੇ ਵਜੇ ਆਏ ਸੀਗੇ?
ਸਵੇਰੇ ਸਾਢੇ ਅੱਠ ਤੇ ਨੌ ਦੇ ਵਿਚਾਲੇ ਦਾ ਟਾਈਮ।
ਪੁਲਿਸ ਵੀ ਸੀ ਨਾਲ?
ਨਹੀਂ, ਮੈਂ ਇੰਨਾ ਗੌਰ ਨਹੀਂ ਜੀ ਕੀਤਾ ਉਸ ਟਾਈਮ, ਧੁੰਦ ਜਿਹੀ ਪਈ ਸੀ ਅਤੇ ਪੁਲਿਸ ਹੋ ਸਕਦਾ ਪਿੱਛੇ ਖੜ੍ਹੀ ਹੋਵੇ ਕਿਤੇ, ਪਰ ਮੌਕੇ 'ਤੇ ਮੈਨੂੰ ਪੁਲਿਸ ਵਾਲਾ ਨਹੀਂ।
ਤੁਸੀਂ ਪੁੱਛਿਆ ਨਹੀਂ ਵੀ ਕਿਉਂ ਬੁਲਡੋਜ਼ਰ ਚਲਾ ਰਹੇ ਹੋ?
ਨਹੀਂ, ਮੈਂ ਪੁੱਛਣਾ ਕੀ ਸੀ ਜੀ, ਮੈਨੂੰ ਥੋੜ੍ਹਾ ਜਿਹਾ ਤਾਂ ਸ਼ੱਕ ਸੀਗਾ ਜੀ,
ਕਾਰਨ ਨਹੀਂ ਪੁੱਛਿਆ, ਕਾਰਨ ਨਹੀਂ ਪੁੱਛਿਆ।
ਕਿਉਂ, ਕੀ ਮੰਨਦੇ ਹੋ, ਕਿਉਂ ਢੋਇਆ?
ਬਸ ਇਹਨਾਂ ਦੀਆਂ ਨਜ਼ਦੀਕੀਆਂ ਕਰਕੇ ਮੈਨੂੰ ਥੋੜ੍ਹਾ ਜਿਹਾ।
ਤੁਸੀਂ ਇਹ ਮੰਨਦੇ ਹੋ ਕਿ ਇਹਨਾਂ ਦੀ ਨਜ਼ਦੀਕਾ ਕਰਕੇ?
ਹਾਂਜੀ,
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਮੰਗ ਤਾਂ ਕੋਈ ਨਹੀਂ ਜੀ ਕਰਦਾ, ਹੁਣ ਗਰੀਬ ਬੰਦਾ ਕੀ ਮੰਗ ਕਰ ਸਕਦਾ ਜੀ।
ਨਹੀਂ, ਸ਼ਾਸਨ ਤੋਂ, ਪ੍ਰਸ਼ਾਸਨ ਤੋਂ ਜਿੰਨਾ ਨੁਕਸਾਨ ਹੋਇਆ ਹੈ, ਕੀ ਹੋਇਆ, ਕੀ ਮੰਗ ਕਰਦੇ ਹੋ?
ਜਿੰਨਾ ਤੁਹਾਡਾ ਨੁਕਸਾਨ ਹੋਇਆ ਕੁਛ ਮੁਆਵਜ਼ੇ ਦੀ ਮੰਗ ਕਰਦੇ ਹੋ ਕੀ?
ਉਹ ਮੁਆਵਜ਼ੇ ਦੀ ਨਹੀਂ, ਮੈਂ ਕੋਈ ਨਹੀਂ ਜੀ ਮੁਆਵਜ਼ਾ ਮੰਗਦਾ ਜੀ, ਜੋ ਬਸ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਕਰਨ ਵਾਲੇ ਦੀ ਨੂੰ ਮਿਲਣੀ ਚਾਹੀਦੀ ਹੈ, ਉਹਨਾਂ ਦੇ ਮਨ ਦੀ ਸ਼ਾਂਤੀ ਚਾਹੀਦੀ।
ਤੁਹਾਨੂੰ ਕੀ ਲੱਗਦਾ ਪੋਲੀਟੀਕਲ
ਤੁਹਾਨੂੰ ਨਹੀਂ ਲੱਗਦਾ ਕਿ ਅਗਰ ਇਹ ਗਲਤ ਹੋਇਆ ਹੈ ਤੇ ਤੁਸੀਂ ਉਹਦੇ ਖਿਲਾਫ ਕੋਰਟ 'ਚ ਵੀ ਜਾ ਸਕਦੇ ਹੋ?
ਮੈਂ ਦੇਖੋ ਜੀ, ਪ੍ਰੋਫੈਸ਼ਨ ਦਾ ਮੈਂ ਵਕੀਲ ਹਾਂ ਅਤੇ ਪਰ ਮੈਂ ਨਹੀਂ ਅੱਗੇ ਤੱਕ ਨਹੀਂ ਬਾਹਲਾ ਕਰਨਾ ਚਾਹੁੰਦਾ, ਪਰ ਅਗਲੇ ਦੇ ਮਨ ਨੂੰ ਜਿੱਥੇ ਤੱਕ ਸ਼ਾਂਤੀ ਅਗਲੇ ਦੇ ਨੂੰ ਮਿਲ ਜਾਵੇ, ਉਹ ਰਾਤ ਸ਼ਾਮ ਨੂੰ ਚੈਨ ਨਾਲ ਸੋ ਜਾਵੇ।
ਕਿਹਦੇ ਕਿਹਦੇ ਮਨ ਨੂੰ ਸ਼ਾਂਤੀ ਮਿਲੇ?
ਜਿਹਨੇ ਕੀਤਾ ਜਾਂ ਜਿਹਨੇ ਕਰਾਇਆ ਜੀ,
ਜੋ ਨਾਮ ਤਾਂ ਲੈ ਲਓ।
ਕਿਹਨੇ ਕੀਤਾ ਤੁਹਾਡੇ, ਕਿਹਨੇ ਸ਼ੱਕ
ਚਲੋ ਕਿਸੇ ਨੇ ਤਾਂ ਕਰਾਇਆ ਹੀ ਹੋਊ ਜੀ, ਜਿਹੜਾ ਅੱਜ ਤੱਕ ਡੇਢ ਮਹੀਨਾ ਹੋ ਗਿਆ ਹੁਣ ਨਹੀਂ, ਚਲੋ ਕੁਛ ਵੀ ਹੋ ਸਕਦਾ ਜੀ।
ਤੁਹਾਨੂੰ ਕੀ ਲੱਗਦਾ ਕੋਈ ਪੋਲੀਟੀਕਲ ਪੋਲੀਟੀਕਲ ਹੈ ਰਹਿੰਦਾ?
ਠੀਕ।
ਚਾਹੋਗੇ ਐਸੇ ਸ਼ਟਰ ਤੋੜਿਆ ਗਿਆ।
ਦੁਕਾਨ ਤਾਂ ਭਾਜੀ ਹਲੇ ਹੈ ਹੀ ਨਹੀਂ।
ਦੇਖੋ, ਦੁਕਾਨ ਨਹੀਂ ਆ, ਕਮਰਾ ਗਰੀਬ ਦਾ ਪੁਰਾਣਾ ਬਣਿਆ ਯਾਰ। ਆ ਦੇਖੋ, ਚਾਰ ਬਾਈ ਅੱਠ ਦਾ ਇਹਦੀ ਕਿਰਾਏ ਤੇ ਦੁਕਾਨ ਆ, ਉੱਤੇ ਝਗੜਾ ਚੱਲਦਾ ਮਾਲਕਾਂ ਨਾਲ। ਮੈਨੂੰ ਇਹਨੇ ਗੱਲ ਕੀਤੀ, ਮੈਨੂੰ ਕਹਿੰਦਾ ਭਾਜੀ ਮੇਰੇ ਕੋਲ ਅ, ਮਤਲਬ ਮੈਨੂੰ ਮਾਲਕ ਮੈਂ ਬਹੁਤ ਤੰਗ ਕਰਦਾ, ਮੈਂ ਤੇ ਕੇਸ ਕੀਤਾ, ਮੈਂ ਕੀ ਕਰਾਂ, ਮੈਂ ਇੰਨੇ ਜੋਗਾ ਨਹੀਂ, ਮੈਂ ਕੇਸ ਲੜਾਂ। ਮੈਂ ਕਿਹਾ ਮੰਗੂ ਐ ਕਰ, ਤੂੰ ਆਪਣੇ ਨਾ ਬੇਟਾ ਘਰ ਆਪਾਂ ਕਲੇਸ਼ ਨਹੀਂ ਪੈਣਾ, ਸ਼ਾਂਤੀ ਨਾਲ ਰਹਿਣਾ, ਉਹਦੀ ਜਾਇਦਾਦ ਦਾ ਆਪਾਂ ਕਿਸੇ ਦਾ ਕਬਜ਼ਾ ਵੀ ਨਹੀਂ ਕਰਨਾ ਹੈਗਾ, ਕਿ ਤੂੰ ਇਹਨੂੰ ਇਹਦਾ ਆਪਣਾ ਇੱਕ ਕਮਰਾ ਤੇਰੀ ਬੈਠਕ ਆ, ਮੈਂ ਇੱਥੇ ਆਉਂਦਾ ਰਹਿੰਦਾ, ਤੂੰ ਰਾਜੇ ਇੱਥੇ ਸ਼ਟਰ ਲਾ ਲਾ। ਜਾਂ ਤਾਂ ਕੋਣ ਇੱਥੇ ਸ਼ਟਰ ਹੋਰ ਨਹੀਂ ਸਾਰੇ ਲੱਗੇ, ਸਾਰੇ ਸਾਰੇ ਪਾਸੇ ਦੇਖ ਲਓ। ਇਹ ਗਰੀਬ ਨੂੰ ਕਿਉਂ ਚੁਣਿਆ? ਕਿਉਂਕਿ ਇਹ ਮੇਰੇ ਵੋਟਾਂ ਦੇ ਬੂਥਾਂ ਤੇ ਬਹਿੰਦਾ ਹੈ, ਮੇਰੀ ਇਲੈਕਸ਼ਨ ਦਾ ਮਤਲਬ ਸਾਰਾ ਦੇਖਦਾ। ਇਹ ਗੱਲ ਤੇ ਮਾੜੀ ਗੱਲ ਆ। ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਿ ਕਿਰਪਾ ਕਰਕੇ ਇਹੋ ਜਿਹਾ ਕਹਿਰ ਨਾ ਕਰੋ, ਨਾ ਕੁਚਲੋ ਸਾਨੂੰ। ਅਸੀਂ ਤਾਂ ਪਹਿਲਾਂ ਹੀ ਬਹੁਤ ਦਬੇ ਹੋਏ ਆ, ਕੁਚਲੇ ਹੋਏ ਆ। ਜੇ ਮੈਂ ਅੱਜ ਕੁਰਬਾਨੀਆਂ ਦੇ ਕੇ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਲੋਕਾਂ ਲਈ ਕੁਰਬਾਨੀ ਦਿੱਤੀ, ਆਪਣੇ ਆਵਾਮ ਲਈ ਦਿੱਤੀ, ਆਪਣੇ ਇਲਾਕੇ ਲਈ, ਆਪਣੇ ਸਾਰੇ ਸ਼ਹਿਰ ਵਾਸਤੇ, ਪੰਜਾਬ ਵਾਸਤੇ, ਤਾਂ ਕਿ ਯਾਰ ਕੋਈ ਤਾਂ ਸੱਚ ਦੀ ਆਵਾਜ਼ ਬੋਲੇ, ਕੁਛ ਤਾਂ ਜ਼- ਜ਼- ਜ਼ਮੀਰ ਜੱਗੇ ਲੋਕਾਂ ਦੀ, ਕੁਛ ਤਾਂ ਗੱਲਬਾਤ ਹੋਵੇ। ਪਰ ਮੈਂ ਦੇਖਿਆ, ਮੈਂ ਇੱਦਾਂ ਦਾ ਮੈਂ ਮੈਂ ਰਾਜ ਨਹੀਂ ਦੇਖਿਆ ਵੀ ਤੁਸੀਂ ਕੋਡ ਆਫ ਕੰਡਕਟ ਦੇ ਵਿੱਚ ਵੀ ਜਦੋਂ ਅਫਸਰਸ਼ਾਹੀ ਦੇ ਉੱਤੇ ਇੰਨੇ ਹਾਵੀ ਹੋ ਤੇ ਤੁਸੀਂ ਦੁਬਾਰਾ ਪਾਵਰ 'ਚ ਆ ਕੇ ਕੀ ਕਰੋਗੇ? ਇਹ ਤਾਂ ਰੱਬ ਹੀ ਜਾਣਦਾ, ਮੇਰਾ ਪਰਮਾਤਮਾ ਜਾਣਦਾ।
S M Z news Punjab ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।